ਜੋ ਬੋਲੇ ਸੋ ਨਿਰਭੈ, ਬੋਲ ਵਾਲਮੀਕੀ ਮਹਾਰਾਜ ਕੀ ਜੈ, ਜੈ ਸ਼੍ਰੀ ਰਾਮ। ਸੋ ਇੱਥੇ ਇਕੱਤਰ ਹੋਈਆਂ ਸਾਰੀਆਂ ਸਮੂਹ ਸੰਗਤਾਂ ਨੂੰ ਮੇਰੇ ਵੱਲੋਂ, ਤੁਹਾਡੇ ਸੇਵਾਦਾਰ ਸਨੀ ਗਿੱਲ ਵੱਲੋਂ ਨਿੱਘੀ ਜੀ ਆਇਆਂ ਨੂੰ ਆਖਦਾ ਤੇ ਸਾਰੇ ਧਾਰਮਿਕ, ਸਮਾਜਿਕ ਤੇ ਸ਼ਹਿਰ ਦੇ ਸਾਰੇ ਸੰਗਠਨਾਂ ਦਾ ਸਹਿਯੋਗ ਦੇ ਨਾਲ ਅੱਜ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸੋ ਇਹ ਸ਼ੋਭਾ ਯਾਤਰਾ ਭਗਵਾਨ ਵਾਲਮੀਕੀ ਸਮਾਜ ਦਲ ਤੇ ਸ਼ਿਵ ਸੈਨਾ ਸਮਾਜਵਾਦੀ ਦੇ ਸਾਂਝੇ ਤੌਰ ਤੇ ਕੱਢੀ ਜਾਂਦੀ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ। ਸੋ ਭਗਵਾਨ ਵਾਲਮੀਕੀ ਜੀ ਆਸ਼ੀਰਵਾਦ ਦਿੰਦੇ ਨੇ ਕਿ ਅਸੀਂ ਅੱਜ ਗੁਰਦਾਸਪੁਰ ਦੇ ਵਿੱਚ ਇੱਕ ਚੰਗੀ ਹੋਂਦ ਲੈ ਕੇ ਬੈਠੇ ਹਾਂ ਭਗਵਾਨ ਵਾਲਮੀਕੀ ਜੀ ਦੀ ਸ਼ੋਭਾ ਯਾਤਰਾ ਦੇ। ਸੋ ਇਸ ਦੇ ਨਾਲ ਹੀ ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹਾਂਗਾ ਕਿ ਇਸੇ ਤਰ੍ਹਾਂ ਸਾਡਾ ਏਕਤਾ, ਭਾਈਚਾਰਕ ਸਾਂਝ ਬਣੀ ਰਵੇ, ਕਿਉਂਕਿ ਪੂਰੇ ਗੁਰ
ਸ਼੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ ਦੇ ਪ੍ਰਧਾਨ ਹੋਣ ਦੇ ਨਾਤੇ ਸ਼੍ਰੀ ਵਾਲਮੀਕ ਜੀ ਦੀ ਸ਼ੋਭਾ ਯਾਤਰਾ ਵਿੱਚ ਆਏ ਆ। ਮੈਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇ ਰਿਹਾ, ਖਾਸ ਕਰਕੇ ਸੁਨੀਲ ਗਿੱਲ ਜੀ, ਪੁਸ਼ਪਾ ਗਿੱਲ ਜੀ ਔਰ ਉਹਨਾਂ ਦੇ ਸਾਰੇ ਸਹਿਯੋਗੀਆਂ ਨੂੰ, ਜਿਨ੍ਹਾਂ ਨੇ ਕਿ ਹਰ ਸਾਲ ਹੀ ਇਹ ਸ਼ੋਭਾ ਯਾਤਰਾ ਕੱਢਦੇ ਨੇ ਔਰ ਬੜੇ ਪਿਆਰ ਭਾਵ ਨਾਲ ਸਾਰੀਆਂ ਸੰਸਥਾਵਾਂ ਨੂੰ, ਸਾਰੇ ਸਮਾਜ ਨੂੰ ਬੁਲਾ ਕੇ, ਇਹ ਸਾਰੀਆਂ ਰਾਮਲੀਲਾ ਕਮੇਟੀਆਂ ਨੂੰ, ਧਾਰਮਿਕ ਸਮਾਜਿਕ ਜਥੇਬੰਦੀਆਂ ਨੂੰ ਬੁਲਾ ਕੇ ਇਹ ਸਾਰੇ ਹੀ ਇੱਥੇ ਵੱਧ ਚੜ੍ਹ ਕੇ ਸ਼ੋਭਾ ਯਾਤਰਾ ਦੀ ਰੌਣਕ ਵਧਾਉਂਦੇ ਆ। ਮੈਂ ਇਹਨਾਂ ਸਾਰਿਆਂ ਨੂੰ ਆਪਣੇ ਅ, ਸਭਾ ਵੱਲੋਂ, ਸ੍ਰੀ ਗੁਰੂ ਨਾਭਾ ਧਾਮ ਮਹਾਸਮਿਤੀ ਪੰਜਾਬ ਵੱਲੋਂ ਲੱਖ ਲੱਖ ਵਧਾਈ ਪੇਸ਼ ਕਰਨਾ। ਜੈ ਸ਼੍ਰੀ ਰਾਮ।
ਪਹਿਲੇ ਤੇ ਮੈਂ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਅੱਜ ਵਾਲਮੀਕੀ ਸਮਾਜ ਵੱਲੋਂ ਜਿਹੜੀ ਸ਼ੋਭਾ ਯਾਤਰਾ ਗੁਰਦਾਸਪੁਰ ਸ਼ਹਿਰ ਵਿੱਚ ਕੱਢੀ ਜਾ ਰਹੀ ਹੈ, ਉਹਦੇ ਸੰਬੰਧ ਵਿੱਚ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਤੇ ਆਪਣੀ ਗੁਰੂ ਨਾਭਾ ਦਾਸ ਕਮੇਟੀ ਵੱਲੋਂ ਜਿੰਨੇ ਵੀ ਸਾਡੇ ਆਪਣੇ ਸੱਜਣ ਆਏ, ਸ਼ਿਵ ਕੁਮਾਰ ਜੀ, ਅ- ਅਰਵਿੰਦਰ ਜੀ, ਅ, ਮਿਥਲੇਸ਼ ਜੀ, ਅ, ਮਦਨ ਲਾਲ ਜੀ, ਆਪਣੇ ਸੁਰਿੰਦਰ ਜੀ ਆਲੇ ਚੱਕ ਤੋਂ ਆਏ ਨੇ, ਹੋਰ ਯੁੱਧਵੀਰ ਸਿੰਘ ਜੀ, ਸਾਡੀ ਸਮੁੱਚੀ ਟੀਮ ਜਿਹੜੀ ਹੈ ਉਹ ਆਈ ਹੈ। ਅਸੀਂ ਇਹਨਾਂ ਦੇ ਧੰਨਵਾਦੀ ਕਰਦੇ ਹਾਂ ਤੇ ਨਾਲ ਹੀ ਨਾਲ ਜਿਹੜੀ ਹੈ ਸ਼ੋਭਾ ਯਾਤਰਾ ਆ ਰਹੀ ਹੈ, ਉਹਨਾਂ ਦੇ ਸਵਾਗਤ ਵਾਸਤੇ ਅਸੀਂ ਥੋੜ੍ਹਾ ਜਿਹਾ ਸਟਾਲ ਲਾਇਆ ਵਾ ਤੇ ਅਸੀਂ ਸਾਰੇ ਸਮਾਜ ਨੂੰ ਵੱਲੋਂ, ਗੁਰੂ ਨਾਭਾ ਦਾਸ ਦੀ ਕਮੇਟੀ ਵੱਲੋਂ, ਵਾਲਮੀਕੀ ਸ- ਅ, ਸਮਾਜ ਵੱਲੋਂ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਲੱਖ ਲੱਖ ਵਧਾਈ ਦਿੰਦੇ ਹਾਂ। ਤੇ ਪਹਿਲੀ ਵਾਰੀ ਅਸੀਂ ਇਹ ਸਾਨੂੰ ਇਹ ਅ, ਮੌਕਾ ਮਿਲਿਆ ਤੇ ਅਸੀਂ ਜਿੰਨੇ ਜੋਗੇ ਹੈਗੇ ਅਸੀਂ ਸਾਰਿਆਂ ਨੇ ਸਹਿਯੋਗ ਕਰਕੇ ਅਸੀਂ ਆਪਣੇ ਸਮਾਜ ਵੱਲੋਂ ਵਾਲਮੀਕੀ ਦੇ ਜਿਹੜੇ ਅ, ਪ੍ਰਕਾਸ਼ ਉਤਸਵ ਦੇ ਵਿੱਚ ਅਸੀਂ ਅ, ਜਿਹੜਾ ਹਾਜ਼ਰ ਹੋਏ ਹਾਂ ਤੇ ਬਹੁਤ ਬਹੁਤ ਇਹਨਾਂ ਨੂੰ ਸਾਰਿਆਂ ਨੂੰ ਵਧਾਈਆਂ, ਸ਼- ਗੁਰਦਾਸਪੁਰ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ ਜੀ।
ਭਗਵਾਨ ਵਾਲਮੀਕ ਮਹਾਰਾਜ ਜੀ ਕੀ ਜੈ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਇਹ ਅੱਜ ਦੀ ਜੋ ਸ਼ੋਭਾ ਯਾਤਰਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ 'ਤੇ ਕੱਢੀ ਜਾ ਰਹੀ ਆ, ਇਹ ਇੱਕ ਬਹੁਤ ਹੀ ਵਧੀਆ ਔਰ ਸ਼ੁਭ ਦਿਹਾੜੇ ਦੇ ਉੱਤੇ ਕੱਢੀ ਗਈ ਆ।
ਇਹ ਇੱਕ ਆਪਣੇ ਵਾਲਮੀਕ ਸਮਾਜ ਵੱਲੋਂ ਹਰ ਸਾਲ ਦੇ ਸਾਲ ਬੜੇ ਹੀ ਪਿਆਰ ਨਾਲ ਔਰ ਬੜੇ ਹੀ ਜੋਸ਼ ਦੇ ਨਾਲ ਸ਼ੋਭਾ ਯਾਤਰਾ ਕੱਢੀ ਜਾਂਦੀ ਆ। ਇਸ ਕਰਕੇ ਸਾਰੇ ਹੀ ਜਿੰਨੇ ਵੀ ਆਪਣੇ ਸਨਾਤਨ ਮੰਚ ਦੇ ਹੈਗੇ ਨੇ, ਉਹਨਾਂ ਨੂੰ, ਵਾਲਮੀਕ ਸਮਾਜ ਨੂੰ ਇਸ ਤਰਫ ਤੇ ਲੱਖ ਲੱਖ ਗੁਰਦਾਸਪੁਰ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਵਧਾਈ ਹੋਵੇ। ਇਹ ਸਾਡੇ।